ਅਸੀਂ ਮੌਜੂਦ ਹਾਂ ਇਸ ਟਾਈਮ ਪਿੰਡ ਛਪਾਰ ਦਾ ਉਹ ਮਸ਼ਹੂਰ ਮੇਲਾ ਜਿਹੜਾ ਥੋੜ੍ਹੇ ਦਿਨਾਂ ਤੱਕ ਭਰਨਾ। ਇੱਕ ਪਾਸੇ ਜਿੱਥੇ ਮਿੱਟੀ ਕੱਢਦੀ ਆ ਤਾਂ ਉੱਥੇ ਹੀ ਅੰਦਰ ਜਾ ਕੇ ਬਾਬਾ ਜੀ ਦੀ ਜਗ੍ਹਾ ਤੋਂ ਨਤਮਸਤਕ ਵੀ ਹੁੰਦੀ ਆ, ਉਸ ਜਗ੍ਹਾ ਤੇ ਅਸੀਂ ਮੌਜੂਦ ਆ।
ਜਾਣਦਾ ਕਰੋੜ ਕਸ ਤੋਂ ਮੈਨੂੰ ਉੱਤੇ ਆਉਣਾ ਤੈਨੂੰ ਆਉਣਾ ਚਾਹੁੰਦੇ ਨੇ, ਫੜ ਤੈਨੂੰ ਥੱਲੇ ਉੱਤੇ ਲਾਉਣਾ ਚਾਹੁੰਦੇ ਨੇ, ਨਾਮ ਤੇਰਾ ਲੈ ਕੇ ਆਉਣਾ ਆਉਣਾ ਚਾਹੁੰਦੇ ਨੇ। ਮਰਦਾ ਤੇ ਮੁਸਤਾ ਪੈਰਾਂ ਦਿਆ ਧਰਮਾਂ ਦੇ ਨਾਮ ਤੇ ਡਵੇੜ ਮਿਲੂ।
ਅਸੀਂ ਮੌਜੂਦ ਹਾਂ ਪਿੰਡ ਛਪਾਰ ਦੀ ਉਹ ਜਗ੍ਹਾ ਤੇ ਜਿੱਥੇ ਕਿ Punjab ਦਾ ਮਸ਼ਹੂਰ ਮੇਲਾ ਗੁੱਗਾ ਮਾੜੀ ਦੀ ਜਗ੍ਹਾ ਤੇ ਲੱਗਦਾ। ਉਹ ਜਗ੍ਹਾ ਤੇ ਅਸੀਂ ਤੁਹਾਨੂੰ ਅੱਜ ਇੱਥੋਂ ਦੇ ਜਿਹੜੇ ਪ੍ਰਬੰਧ ਨੇ ਉਹ ਵੀ ਦਿਖਾਵਾਂਗੇ ਤੇ ਇੱਥੇ ਕਿਸ ਜਗ੍ਹਾ ਤੇ ਮੇਲਾ ਲੱਗਦਾ, ਜਿਹੜੇ ਬਹੁਤ ਦੂਰੋਂ ਜਿਹੜੇ ਸ਼ਰਧਾਲੂ ਆਉਂਦੇ ਹਨ, ਉਹ ਅਸੀਂ ਤੁਹਾਨੂੰ ਇੱਥੇ ਮੇਲੇ ਦੇ ਪ੍ਰਬੰਧਾਂ ਬਾਰੇ ਵੀ ਦੱਸਾਂਗੇ। ਥੋੜ੍ਹੇ ਦਿਨਾਂ ਤੱਕ ਜਿਹੜਾ ਮੇਲਾ ਲੱਗਣਾ, ਆਓ ਅਸੀਂ ਤੁਹਾਨੂੰ ਉਹ ਜਗ੍ਹਾ ਅੰਦਰ ਵੀ ਦਿਖਾ ਦਈਏ ਜਿੱਥੇ ਬਾਬਾ ਜੀ ਦੀ ਜਗ੍ਹਾ ਤੇ ਨਤਮਸਤਕ ਸ਼ਰਧਾਲੂ ਨਤਮਸਤਕ ਹੁੰਦੇ ਹਨ। ਇਹ ਉਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਇਸ ਟਾਈਮ ਜਿੱਥੇ ਜਿਹੜੀ ਦੇਸ਼ ਵਿਦੇਸ਼ ਦੀ ਸੰਗਤ, ਇਲਾਕੇ ਦੀ ਸੰਗਤ ਜਾਂ ਦੂਰ ਦੁਰਾਡੇ ਦੀ ਜਿਹੜੀ ਸੰਗਤ ਆ, ਬਾਬਾ ਗੁੱਗਾ ਮਾੜੀ ਦੀ ਜਗ੍ਹਾ ਤੇ ਆ ਕੇ ਇੱਥੇ ਨਤਮਸਤਕ ਹੁੰਦੀ ਹੈ। ਇਹ Punjab ਦਾ ਉਹ ਮਸ਼ਹੂਰ ਮੇਲਾ ਜਿਹਨੂੰ ਕਿ ਦੇਸ਼ ਵਿਦੇਸ਼ ਦੀ ਸੰਗਤ ਵੀ ਦੇਖਣ ਆਉਂਦੀ ਆ। ਇਹ ਉਹ ਜਗ੍ਹਾ, ਇਹ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ ਉਹ ਜਗ੍ਹਾ ਜਿੱਥੇ ਕਿ ਆ ਕੇ ਜਿਹੜੀ ਸੰਗਤ ਆ ਉਹ ਨਤਮਸਤਕ ਹੁੰਦੀ ਆ। ਅਸੀਂ ਮੌਜੂਦ ਆ ਇਸ ਟਾਈਮ ਪਿੰਡ ਛਪਾਰ ਦਾ ਉਹ ਮਸ਼ਹੂਰ ਮੇਲਾ ਜਿਹੜਾ ਥੋੜ੍ਹੇ ਦਿਨਾਂ ਤੱਕ ਭਰਨਾ। ਇਹ ਉਹ ਜਗ੍ਹਾ ਜਿੱਥੇ ਜਿਹੜੀ ਦੂਰ ਦੂਰ ਦੀ ਸੰਗਤ ਆਉਂਦੀ ਆ, ਉਹ ਇੱਥੇ ਆਉਂਦੀ ਆ ਤੇ ਆ ਕੇ ਇੱਥੇ ਇੱਕ ਪਾਸੇ ਜਿੱਥੇ ਮਿੱਟੀ ਕੱਢਦੀ ਆ ਤਾਂ ਉੱਥੇ ਹੀ ਅੰਦਰ ਜਾ ਕੇ ਬਾਬਾ ਜੀ ਦੀ ਜਗ੍ਹਾ ਤੇ ਉਹ ਨਤਮਸਤਕ ਵੀ ਹੁੰਦੀ ਆ। ਉਸ ਜਗ੍ਹਾ ਤੇ ਅਸੀਂ ਮੌਜੂਦ ਆ ਪਿੰਡ ਛਪਾਰ ਬਾਬਾ ਜੀ ਦੀ ਜਗ੍ਹਾ ਤੇ। ਆਓ ਆਪਾਂ ਤੁਹਾਨੂੰ ਗੁੱਗਾ ਮਾੜੀ ਮੰਦਿਰ ਪਿੰਡ ਛਪਾਰ ਉਹ ਜਗ੍ਹਾ ਇਹ ਤੁਸੀਂ ਦੇਖ ਸਕਦੇ ਹੋ ਜਿੱਥੇ ਥੋੜ੍ਹੇ ਦਿਨਾਂ ਤੱਕ ਜਿਹੜਾ ਮੇਲਾ ਉਹ ਲੱਗਣਾ, ਭਰਨਾ ਮੇਲਾ, ਉਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਜਿੱਥੇ ਜਿਹੜੀ ਸੰਗਤ ਆ ਇੱਥੋਂ ਸ਼ਰਧਾਲੂ ਨੇ ਉਹ ਇੱਥੇ ਆ ਕੇ ਮਿੱਟੀ ਕੱਢਦੇ ਨੇ। ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਉਹ ਇੱਥੇ ਆ ਕੇ ਕਣਕ ਕੱਢਦੇ ਹਨ। ਪਹਿਲਾਂ ਆ ਕੇ ਭੀੜ ਤੋਂ ਬਚਣ ਲਈ ਹਰ ਇੱਕ ਸਾਲ ਆਉਂਦੇ ਹੋ?
ਹਾਂਜੀ ਹਾਂ। ਹਾਂਜੀ।
ਤੇ ਜਿਹੜੀਆਂ ਸਿਆਸੀ ਕਾਨਫਰੰਸਾਂ ਨੇ ਉਹ ਐਤਕੀ ਨਹੀਂ ਲੱਗਣੀਆਂ?
ਪਤਾ ਨਹੀਂ ਸਾਨੂੰ ਤਾਂ ਹੁਣ ਲੱਗਣਗੇ ਨਹੀਂ ਲੱਗਣਗੇ।
ਜੇ ਲੱਗ ਜਾਣ ਤਾਂ ਤੁਹਾਡਾ ਮੱਥਾ ਜਿਹੜਾ ਤੁਸੀਂ ਮੱਥਾ ਟੇਕਦੇ ਹੋ ਆਰਾਮ ਨਾਲ ਨਹੀਂ ਟੇਕਿਆ ਜਾਂਦਾ। ਤੇ ਤੁਸੀਂ ਕਹਿਣਾ ਨਹੀਂ ਚਾਹੁੰਦੇ ਵੀ ਉਹ ਨਹੀਂ ਲੱਗਣੀਆਂ ਚਾਹੀਦੀਆਂ?
ਅਸੀਂ ਤਾਂ ਕਹਿੰਦੇ ਨਾ ਲੱਗਣ ਜੀ।
ਅੱਛਾ।
ਹਾਂਜੀ ਹਾਂ।
ਤੇ ਜੇ ਲੱਗਦੀਆਂ ਨੇ ਤਾਂ ਭੀੜ ਭੜੱਕਾ ਬਹੁਤ ਜ਼ਿਆਦਾ ਹੋ ਜਾਂਦਾ।
ਬਹੁਤ ਜ਼ਿਆਦਾ ਜੀ।
ਤੁਸੀਂ ਦੇਖ ਸਕਦੇ ਹੋ, ਇਹ ਉਹ ਲੋਕ ਨੇ ਜਿਹੜੇ 2 ਦਿਨ 3 ਦਿਨ ਪਹਿਲਾਂ ਇੱਥੇ ਮੱਥਾ ਟੇਕਣ ਆ ਜਾਂਦੇ ਨੇ, ਕਿਉਂਕਿ ਉਹ ਸਿਆਸੀ ਕਾਨਫਰੰਸਾਂ ਤੋਂ ਕਿਤੇ ਨਾ ਕਿਤੇ ਜਾ ਕੇ ਡਰਦੇ ਨੇ, ਭੀੜ ਭੜੱਕੇ ਤੋਂ ਡਰਦੇ ਹੋ ਤੁਸੀਂ। ਤੇ ਇਹ ਬਾਈ ਜੀ ਕਿਹੜੇ ਪਿੰਡ ਤੋਂ ਆਏ ਤੁਸੀਂ?
ਕੌਂਕੇ ਕਲਾਂ Ludhiana.
ਕੌਂਕੇ ਕਲੇ ਤੋਂ। ਇਹ 2 ਦਿਨ ਪਹਿਲਾਂ ਹੀ ਮੱਥਾ ਟੇਕਣ ਆ ਗਏ, ਪਰ ਬਾਈ ਜੀ ਨੇ ਦੱਸਿਆ ਵੀ ਜੇ ਸਿਆਸੀ ਕਾਨਫਰੰਸਾਂ ਇੱਥੇ ਨਾ ਲੱਗਣ ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜੇ ਸ਼ਰਧਾਲੂ ਨੇ ਉਹ ਨਿਰਵਿਘਨ ਇੱਥੇ ਮੱਥਾ ਟੇਕ ਸਕਦੇ ਨੇ ਤੇ ਬਾਬਾ ਜੀ ਦੇ ਦਰਸ਼ਨ ਕਰ ਸਕਦੇ ਹਨ। 2 ਦਿਨ ਬਾਅਦ ਮੇਲਾ ਸ਼ੁਰੂ ਹੋਣ ਵਾਲਾ, ਤੁਸੀਂ ਹਰ ਇੱਕ ਸਾਲ ਆਉਂਦੇ ਹੋ ਮੇਲੇ ਤੇ?
ਹਰੇਕ ਸਾਲ ਆਉਂਦੇ ਹਾਂ ਜੀ।
ਤੇ ਆ ਹੀ ਰਹੇ ਆ ਹੁਣ, ਤੁਹਾਨੂੰ ਕਿਵੇਂ ਲੱਗਦਾ ਇੱਥੋਂ ਜਿਹੜੇ ਪ੍ਰਬੰਧ ਨੇ ਕਿਹੋ ਜਿਹੇ ਲੱਗਦੇ ਨੇ?
ਪ੍ਰਬੰਧ ਠੀਕ ਲੱਗਦੇ ਹਜੇ ਤਾਂ ਜੀ।
ਕਦੇ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ ਇੱਥੇ?
ਨਹੀਂ ਨਹੀਂ, ਸਾਨੂੰ ਕੋਈ ਦਿੱਕਤ ਨਹੀਂ ਆਈ ਜੀ।
ਹਰ ਇੱਕ ਸਾਲ ਆਉਂਦੇ ਹੋ?
ਹਰੇਕ ਸਾਲ ਆਉਂਦੇ ਹਾਂ ਜੀ।
ਮਿੱਟੀ ਕੱਢਦੇ ਹੋ ਬਾਬਾ ਜੀ ਦੀ ਜਗ੍ਹਾ ਤੇ, ਹੁਣ ਮਿੱਟੀ ਕੱਢ ਲਈ ਤੇ ਕੱਢਣੀ ਹੈ?
ਮਿੱਟੀ ਕੱਢ ਲਈ ਜੀ।
ਮਿੱਟੀ ਕੱਢ ਲਈ। ਤੇ ਤੁਸੀਂ 2 ਦਿਨ ਪਹਿਲਾਂ ਮੇਲੇ ਤੇ ਆਏ ਹੋ ਵੀ ਇਕੱਠ ਜ਼ਿਆਦਾ ਹੁੰਦਾ ਇਸ ਕਰਕੇ?
ਹਾਂਜੀ, ਇਕੱਠ ਫਿਰ ਇਕੱਠ ਦੇ ਵਿੱਚ ਔਖਾ ਹੁੰਦਾ ਜੀ, ਗਰਮੀ ਜ਼ਿਆਦਾ ਹੁੰਦੀ ਹੈ, ਨਾਲ ਬੱਚਿਆਂ ਦਾ ਵੀ ਹੁੰਦਾ ਗਾ ਫਿਰ।
ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਨੇ ਦੱਸਿਆ ਵੀ ਮੇਲੇ ਤੇ ਇੰਨੀ ਕੁ ਭੀੜ ਹੋ ਜਾਂਦੀ ਹੈ ਵੀ ਮੇਲਾ ਅਜੇ 2 ਦਿਨਾਂ ਨੂੰ ਸਟਾਰਟ ਹੋਣਾ, ਵੀ ਇਹ ਪਹਿਲਾਂ ਹੀ ਆ ਕੇ ਇੱਥੇ ਮਿੱਟੀ ਕੱਢ ਜਾਂਦੇ ਨੇ, ਕਿਉਂਕਿ ਦੂਰੋਂ ਆਉਂਦੇ ਨੇ ਤੇ ਹਰ ਇੱਕ ਸਾਲ ਆਉਂਦੇ ਨੇ ਬਾਬਾ ਜੀ ਦੀ ਜਗ੍ਹਾ ਤੇ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੰਗਤ ਨੇ ਆਉਣਾ ਮੇਲੇ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿੰਦੇ ਆ ਵੀ ਟਾਈਮ ਨਾਲ ਆਓ ਤੇ ਟਾਈਮ ਨਾਲ ਵਾਪਸ ਜਾਓ ਜੀ।
ਠੀਕ ਹੈ ਜੀ। ਤੇ ਪਿਛਲੀ ਵਾਰੀ ਕਾਨਫਰੰਸਾਂ ਨਹੀਂ ਲੱਗੀਆਂ ਸੀ, ਪਿਛਲੀ ਵਾਰੀ ਲੱਗੀਆਂ ਸੀ, ਉਸ ਤੋਂ ਪਿਛਲੀ ਵਾਰੀ, ਐਤਕੀ ਤੁਹਾਨੂੰ ਲੱਗਦਾ ਲੱਗਣਗੀਆਂ?
ਜ਼ਿਆਦਾ ਰਸ਼
ਕੀ ਚਾਹੀਦੀਆਂ ਨੇ ਇੱਥੇ ਲੱਗਣੀਆਂ ਜਾਂ ਨਹੀਂ ਲੱਗਣੀ ਚਾਹੀਦੀਆਂ?
ਨਹੀਂ, ਲੱਗਣੀਆਂ ਨਹੀਂ ਚਾਹੀਦੀਆਂ ਜੀ। ਮੇਲਾ ਮੇਲਾ ਹੀ ਦੇਖਣਾ ਚਾਹੀਦਾ ਗਾ, ਕਾਨਫਰੰਸਾਂ ਅਲੱਗ ਚਾਹੀਦੀਆਂ।
ਦੇਖੋ, ਬਜ਼ੁਰਗਾਂ ਨੇ ਦੱਸਿਆ ਵੀ ਇਸ ਜਗ੍ਹਾ ਤੇ ਬਿਲਕੁਲ ਕਾਨਫਰੰਸਾਂ ਨਹੀਂ ਲੱਗਣਾ ਚਾਹੀਦੀ, ਸਿਆਸੀ ਜਿਹੜੀ ਹੈ ਇੱਥੇ ਬਿਲਕੁਲ ਨਹੀਂ ਕਾਨਫਰੰਸ ਹੋਣੀ ਚਾਹੀਦੀ, ਕਿਉਂਕਿ ਲੋਕ ਸ਼ਰਧਾ ਦੇ ਨਾਲ ਮੇਲੇ ਤੇ ਆਉਂਦੇ ਨੇ, ਮੇਲੇ ਤੇ ਆਉਂਦੇ ਨੇ, ਉਹਨਾਂ ਦੀ ਸ਼ਰਧਾ ਸਿਰਫ ਬਾਬਾ ਜੀ ਨਾਲ ਜੁੜੀ ਹੈ ਤੇ ਮਿੱਟੀ ਕੱਢਦੇ ਨੇ ਬਾਬਾ ਜੀ ਦੀ ਜਗ੍ਹਾ ਤੇ, ਉਹ ਨਤਮਸਤਕ ਹੁੰਦੇ ਨੇ। ਤੇ ਜਿਹੜੀਆਂ ਕਾਨਫਰੰਸਾਂ ਨੇ ਉਹ ਪਿਛਲੇ ਸਾਲ ਵੀ ਨਹੀਂ ਲੱਗੀਆਂ ਸੀ, ਸ਼ਾਇਦ ਐਤਕੀ ਵੀ ਉਹਨਾਂ ਦੇ ਜਿਹੜੇ ਇੱਥੇ ਟੈਂਟ ਵਗੈਰਾ ਸਾਨੂੰ ਨਹੀਂ ਦੇਖਣ ਨੂੰ ਮਿਲੇ, ਪਰ ਬਜ਼ੁਰਗਾਂ ਦੇ ਕਹਿਣ ਦੇ ਮੁਤਾਬਕ ਇਹ ਗੱਲ ਬਿਲਕੁਲ ਸਹੀ ਹੈ ਵੀ ਇੱਥੇ ਕਾਨਫਰੰਸਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਜੇ ਪਿਛਲੇ ਸਾਲ ਹੋਈਆਂ ਸੀ?
ਨਹੀਂ ਜੀ, ਪਿਛਲੇ ਸਾਲ ਨਹੀਂ ਹੋ ਸਕਦਾ ਜੀ।
ਤੇ ਐਤਕੀ ਵੀ ਲੱਗਦਾ ਨਹੀਂ ਹੋਣਗੀਆਂ? ਜੇ ਇਹ ਪੱਕੇ ਤੌਰ ਤੇ ਨਾ ਹੋਣ ਤਾਂ ਕੀ ਮਹਿਸੂਸ ਕਰਦੇ ਤੁਸੀਂ?
ਉਹ ਸਹੀ ਹੈ ਜੀ, ਅਲੱਗ ਹੀ ਹੋਣਾ ਚਾਹੀਦਾ, ਜੇ ਹੋਈਆਂ ਵੀ ਤਾਂ ਅਲੱਗ ਚਾਹੀਦੀਆਂ ਨੇ।
ਲੋਕਾਂ ਦੀ ਭੀੜ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਨਫਰੰਸਾਂ ਨੇ ਕਿਤੇ ਨਾ ਕਿਤੇ ਜਾ ਕੇ ਜਿੱਥੇ ਇਕੱਠ ਦੇ ਵਿੱਚ ਦੁਰਘਟਨਾਵਾਂ ਦਾ ਮਤਲਬ ਵਾਪਰਦੀਆਂ ਨੇ, ਉਸ ਤਰ੍ਹਾਂ ਹੀ ਜਿਹੜੇ ਇੱਥੇ ਦੇ ਲੋਕ ਨੇ ਉਹ ਵੀ ਖੱਜਲ ਖੁਆਰ ਹੁੰਦੇ ਨੇ, ਕਿਉਂਕਿ ਜਿਹੜੇ ਕਾਨਫਰੰਸਾਂ ਤੇ ਲੋਕ ਆਉਂਦੇ ਨੇ ਉਹ ਬਾਬਾ ਜੀ ਦੀ ਜਗ੍ਹਾ ਤੇ ਬਿਲਕੁਲ ਨਹੀਂ ਆਉਂਦੇ। ਜਿਹੜੇ ਲੋਕ ਬਾਬਾ ਜੀ ਦੀ ਜਗ੍ਹਾ ਤੇ ਆਉਂਦੇ ਨੇ ਉਹ ਕਾਨਫਰੰਸਾਂ ਕਰਕੇ ਇੱਥੇ ਬਹੁਤ ਉਹਨਾਂ ਨੂੰ ਜਿਹੜੇ ਇੱਥੇ ਰਸ ਜ਼ਿਆਦਾ ਰਸ ਹੋ ਜਾਂਦਾ, ਉਹਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਉਹ ਖਜਲਾ ਮਠਿਆਈ ਹੈ ਜਿਹਨੂੰ ਸ਼ੂਗਰ ਦੇ ਮਰੀਜ਼ ਨੇ ਜ਼ਿਆਦਾਤਰ ਖਾਂਦੇ ਹਨ, ਕਿਉਂਕਿ ਗੁੜ ਤੋਂ ਤਿਆਰ ਕੀਤੀ ਜਾਂਦੀ ਹੈ। ਛਪਾਰ ਮੇਲੇ ਦੇ ਵਿੱਚ ਇਹ ਇੱਥੋਂ ਦੀ ਮਸ਼ਹੂਰ ਜਿਹੜੀ ਆਈਟਮ ਆ, ਜਿਹਨੂੰ ਕਿ ਲੋਕ ਬੜੇ ਹੀ ਪਿਆਰ ਦੇ ਨਾਲ ਖਾਂਦੇ ਹਨ। ਇੱਥੇ ਤੁਸੀਂ ਦੇਖਿਆ ਵੀ ਜਿਹੜੀ ਇਹ ਮਠਿਆਈ ਆ ਬਹੁਤ ਵੱਡੀ ਗਿਣਤੀ 'ਚ ਬਣਦੀ ਆ ਤੇ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਲਈ ਇਹ ਸਪੈਸ਼ਲ ਗੁੜ ਵਾਲੀ ਬਣਾਈ ਜਾਂਦੀ ਆ, ਜਿਹੜੀ ਇਹ ਖਜਲਾ ਮਠਿਆਈ ਆ, ਜਿਹਨੂੰ ਇੱਥੋਂ ਦੇ ਲੋਕ ਨੇ ਪਾਥੀ ਵੀ ਕਹਿੰਦੇ ਨੇ। ਅਕਸਰ ਹੀ ਤੁਹਾਨੂੰ ਜਿਹੜੀ ਇਹ ਤਰ੍ਹਾਂ ਤਰ੍ਹਾਂ ਦੇ ਰੰਗਾਂ ਦੀ ਮਠਿਆਈ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਤਰ੍ਹਾਂ ਤਰ੍ਹਾਂ ਦੀ ਮਠਿਆਈ ਇੱਥੇ ਦੇਖਣ ਨੂੰ ਮਿਲਦੀ ਹੈ ਤੁਹਾਨੂੰ। ਜਿੱਥੇ ਇੱਥੇ ਇਹ ਜਿਹੜੇ ਖਿਡੌਣੇ ਦੇਖਣ ਨੂੰ ਮਿਲਦੇ ਹਨ ਤੇ ਉੱਥੇ ਹੀ ਜਿਹੜੀ ਮਠਿਆਈ ਤੇ ਇਹ ਜਿਹੜੀ ਖਜਲਾ ਮਠਿਆਈ ਹੈ ਤੇ ਇਹ ਸੇਮੀਆਂ ਕਿਸ ਵਾਸਤੇ ਨੇ?
ਜਦੋਂ ਮਿੱਟੀ ਕੱਢਦੇ ਨੇ ਤੇ ਇਹ ਸੇਮੀਆਂ ਇੱਥੋਂ ਮਤਲਬ ਪ੍ਰਸਾਦ ਦੇ ਰੂਪ 'ਚ ਲੈ ਕੇ ਜਾਂਦੇ ਨੇ ਲੋਕ, ਇਹ ਵੀ ਇੱਥੇ ਚੜ੍ਹਦੇ ਨੇ, ਕਿਉਂਕਿ ਇਹ ਜਿਹੜੀਆਂ ਸੇਮੀਆਂ ਨੇ ਕਿਤੇ ਨਾ ਕਿਤੇ ਜਾ ਕੇ ਗੁੱਗਾ ਪੀਰ ਦੀ ਇਹਦੇ ਨਾਲ ਜਿਹੜੀ ਮਹਾਨਤਾ ਉਹ ਜੁੜੀ ਹੋਈ ਆ। ਘਰਾਂ ਦੇ ਵਿੱਚ ਵੀ ਅਸੀਂ ਅਕਸਰ ਜਦੋਂ ਸੇਮੀਆਂ ਬਣਾ ਕੇ ਮੱਥਾ ਟੇਕਦੇ ਹਾਂ ਜਦੋਂ ਨੌਵੀਂ ਵਾਲੇ ਦਿਨ ਦੇ ਵਿੱਚ। ਤੇ ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਇਹ ਸੱਪ ਨੇ, ਜਿਹਨੂੰ ਆਪਾਂ ਚਾਂਦੀ ਦੇ ਸੱਪ ਕਹਿ ਦਿੰਦੇ ਆ। ਤੇ ਲੋਕ ਇੱਥੇ ਆ ਕੇ ਕਿਸੇ ਦੇ ਮੌਕੇ ਹੁੰਦੇ ਨੇ, ਕਿਸੇ ਨੂੰ ਕੋਈ ਹੋਰ ਦੁੱਖ ਤਕਲੀਫ ਆ ਜਾਂ ਕਿਸੇ ਦੀ ਸੁੱਖਣਾ ਹੁੰਦੀ ਆ, ਉਹ ਚਾਂਦੀ ਦੇ ਜਿਹੜੇ ਸੱਪ ਨੇ ਉਹ ਸੁੱਖਦੇ ਨੇ, ਜਿਹੜੇ ਕਿ ਇੱਥੋਂ ਦੁਕਾਨਾਂ ਤੋਂ ਆਮ ਮਿਲ ਜਾਂਦੇ ਨੇ। ਤੇ ਇੱਥੋਂ ਲੈ ਕੇ ਉਹ ਲੋਕ ਜਿਹੜੇ ਅੰਦਰ ਬਾਬਾ ਜੀ ਦੇ ਇਹਨਾਂ ਦਾ ਮੱਥਾ ਟੇਕਦੇ ਹਨ। ਤੇ ਚਾਂਦੀ ਦੇ ਸੱਪ ਵੀ ਨੇ। ਤੇ ਹੋਰ ਕੀ ਹੁੰਦਾ ਚਾਂਦੀ ਦਾ ਜੀ? ਮੌਕੇ ਵੀ ਹੁੰਦੇ ਨੇ। ਹੋਰ ਹੈਂ ਸਿਉਂਕ, ਘਰਾਂ ਦੇ ਵਿੱਚ ਸਿਉਂਕ ਪੈ ਜਾਂਦੀ ਹੈ ਤਾਂ ਉਹ ਸਿਉਂਕ ਦਾ ਮੱਥਾ ਵੀ ਇੱਥੇ ਟੇਕਿਆ ਜਾਂਦਾ। ਇਹ ਬਾਈ ਜੀ ਉਹਨਾਂ ਨੇ ਦੱਸਿਆ ਵੀ ਸਿਉਂਕ ਵੀ ਜਿਹੜੀ ਘਰਾਂ ਦੇ ਵਿੱਚ ਸਿਉਂਕ ਹੁੰਦੀ ਆ, ਉਹ ਵੀ ਕਿਤੇ ਨਾ ਕਿਤੇ ਜਾ ਕੇ ਬਾਬਾ ਜੀ ਦੀ ਜਗ੍ਹਾ ਤੇ ਇੱਥੋਂ ਜਿਹੜੀ ਚਾਂਦੀ ਦੀ ਸਿਉਂਕ ਆ ਉਹ ਲੈ ਜਾਂਦੇ ਨੇ, ਜਾਂ ਜੂਆਂ ਉਹ ਵੀ ਮਿਲਦੀਆਂ ਨੇ। ਤੇ ਇੱਕ ਹੋਰ ਲੂਣ ਵੀ ਜਿਹੜਾ ਚੜ੍ਹਦਾ ਬਾਬਾ ਜੀ ਦੀ ਜਗ੍ਹਾ ਤੇ, ਲੂਣ ਤੇ ਝਾੜੂ ਉਹ ਵੀ ਚੜ੍ਹਦੇ ਨੇ। ਤੇ ਜਿਹੜੀ ਲੋਕ ਇੱਥੇ ਸੁੱਖਣਾ ਸੁੱਖਦੇ ਨੇ, ਉਹਨਾਂ ਦੀ ਸੁੱਖਣਾ ਜਿਹੜੀ ਉਹ ਪੂਰੀ ਹੁੰਦੀ ਆ। ਨੰਗਾ ਕਿਉਂ ਰੱਖਿਆ?
ਪਕੌੜੇ ਤਾਂ ਨੰਗੇ ਹੀ ਹੋਣਗੇ ਜੀ।
ਨਹੀਂ, ਇਹ 'ਤੇ ਜਿਹੜੀ ਧੂੜ ਆ, ਧੂੜ ਪਊਗੀ ਨਹੀਂ?
ਫਰਾਈ ਹੋਣਗੇ ਨਾ ਜੀ, ਫਰਾਈ ਹੋ ਕੇ।
ਨਹੀਂ, ਫਰਾਈ ਤਾਂ ਹੋਣੇ ਨੇ। ਇਹ ਕੀ ਤੁਸੀਂ ਕਹਿ ਸਕਦੇ ਹੋ ਵੀ ਇਹ ਬੇਸਣ ਆ ਜਾਂ ਪਿਓਰ ਪਨੀਰ ਆ? ਇਹ ਦੱਸ ਸਕਦੇ ਹੋ ਤੁਸੀਂ?
ਪਨੀਰ ਦੇ ਨੇ ਥੋੜਾ ਨੇ ਜੀ, ਇਹ ਤਾਂ ਗੋਭੀ ਵਾਲੇ ਆ।
ਨਹੀਂ, ਜਿਹੜੇ ਇਹ ਵਾਲੇ ਨੇ ਹੈਂ, ਤੇ ਕਹਿ ਕੇ ਵੇਚੋਗੇ ਤੁਸੀਂ ਲੋਕਾਂ ਨੂੰ ਵੀ ਅਸੀਂ ਇਹ ਦੁੱਧ ਦੇ ਪਨੀਰ ਵਾਲੇ ਨੇ? ਦੇਖੋ, ਇੱਕ ਪਾਸੇ ਜਿੱਥੇ ਇਹਨਾਂ ਲੋਕਾਂ ਨੇ ਮੇਲੇ ਤੇ ਆ ਕੇ ਇਸ ਤਰ੍ਹਾਂ ਦਾ ਵੀ ਹੋਣਾ ਵੀ ਇਹ ਸੋਇਆਬੀਨ ਦੇ ਪਨੀਰ ਦੇ ਪਕੌੜੇ ਨੇ, ਜਿਹੜੇ ਕਿ ਤੁਸੀਂ ਇਹਨੂੰ ਦੁੱਧ ਦੇ ਪਨੀਰ ਸਮਝ ਕੇ ਪਕੌੜੇ ਖਾਵੋਗੇ। ਇਹ ਇੱਥੇ ਚੀਜ਼ਾਂ ਦੇਖਣ ਵਾਲੀਆਂ ਖਾਸ ਤੌਰ ਤੇ ਨੇ, ਕਿਉਂਕਿ ਜਿੱਥੇ ਮੈਡੀਕਲ ਟੀਮ ਨੂੰ ਚਾਹੀਦਾ ਵੀ ਇਹ ਜਿਹੜੇ ਇੱਥੇ ਲੋਕਾਂ ਦੀ ਬਿਮਾਰੀ ਨਾਲ, ਸਿਹਤ ਦੇ ਨਾਲ ਖਿਲਾਵੜ ਕੀਤਾ ਜਾਂਦਾ ਵੱਡੇ ਪੱਧਰ ਤੇ। ਤੁਸੀਂ ਦੇਖ ਸਕਦੇ ਹੋ ਉਹ ਪਕੌੜੇ ਨੇ ਜਿਹੜੇ ਸੋਇਆਬੀਨ ਦੇ ਬਣਾਏ ਹੋਏ ਨੇ। ਸਾਡੇ ਪੁੱਛਣ ਤੇ ਦੁਕਾਨਦਾਰ ਨੇ ਦੱਸਿਆ ਵੀ ਇਹ ਸੋਇਆਬੀਨ ਦੇ ਪਕੌੜੇ ਨੇ, ਪਰ ਤੁਹਾਨੂੰ ਇਹ ਖਿਲਾਏ ਜਾਣੇ ਨੇ ਦੁੱਧ ਦੇ ਪਨੀਰ ਦੇ, ਉਹੀ ਰੇਟ ਤੇ ਖਿਲਾਏ ਜਾਣੇ ਨੇ। ਆਓ ਤੁਹਾਡੀ ਅੱਗੇ ਵੀ ਹੋਰ ਗੱਲਬਾਤ ਕਰਾਉਂਦੇ ਹਾਂ। ਗੁਰੂ ਪੀਰਾਂ ਨੂੰ ਮੱਥਾ ਟੇਕਣਾ, ਉੱਥੇ ਸਾਨੂੰ ਇਹ ਵੀ ਜ਼ਰੂਰੀ ਆ ਵੀ ਇਹ ਜਿਹੜੀ ਅਸੀਂ ਚੀਜ਼ ਇੱਥੇ ਖਾ ਰਹੇ ਹਾਂ ਤਾਂ ਉਹ ਚੀਜ਼ ਸਾਡੇ ਲਈ ਫਾਇਦੇਮੰਦ ਆ ਜਾਂ ਨਹੀਂ ਫਾਇਦੇਮੰਦ। ਆਉਣ ਵਾਲੇ ਦਿਨਾਂ ਦੇ ਵਿੱਚ ਸ਼ਰਧਾਲੂਆਂ ਨੂੰ ਇਹ ਵੀ ਦੱਸ ਦਈਏ ਵੀ ਇਹ ਜਿਹੜੀ ਜਿਹੜੀ ਇੱਕ ਇੱਕ ਚੀਜ਼ ਇੱਥੇ ਖਾਣੀ ਆ ਤੁਸੀਂ, ਤਾਂ ਉਹ ਵੀ ਬਹੁਤ ਧਿਆਨ ਨਾਲ ਦੇਖਣਾ ਵੀ ਸਿਹਤ ਦੇ ਨਾਲ ਤੁਹਾਡੀ ਨਾਲ ਖਿਲਾਵਟ ਤਾਂ ਨਹੀਂ ਹੋ ਰਿਹਾ। ਆਓ ਆਪਾਂ ਚੱਲਦੇ ਝੂਲੇ ਵਾਲਿਆਂ ਕੋਲ, ਉਹ ਜੇ ਝੂਲੇ ਵਾਲਿਆਂ ਨੂੰ ਵੀ ਪਤਾ ਕਰਦੇ ਹਾਂ ਵੀ ਤੁਹਾਡੇ ਪ੍ਰਬੰਧ ਕਿਹੋ ਜਿਹੇ ਨੇ। ਤਰੀਕ ਨੂੰ ਜਿਹੜਾ ਇੱਥੇ ਮੇਲਾ ਭਰੂਗਾ, ਉਹ ਇਸ ਤੋਂ ਬਾਅਦ ਜਿਹੜਾ ਕਈ ਦਿਨ ਚੱਲਣ ਵਾਲਾ ਇਹ ਮੇਲਾ ਜਿਹੜਾ ਜਿੱਥੇ ਦੇ ਪ੍ਰਬੰਧ ਅਸੀਂ ਤੁਹਾਨੂੰ ਦਿਖਾਉਣਾ ਆ, ਜਿੱਥੇ ਦੇ ਜਿਹੜੇ ਵੱਡੇ ਵੱਡੇ ਝੂਲੇ ਨੇ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ, ਜਿੱਥੇ ਇੱਥੇ ਇਹ ਜਿਹੜੇ ਵੱਡੇ ਵੱਡੇ ਝੂਲੇ ਨੇ ਮਨੋਰੰਜਨ ਦਾ ਸਾਧਨ ਬਣਦੇ ਨੇ। ਕਿਤੇ ਨਾ ਕਿਤੇ ਜਾ ਕੇ ਜੇ ਇਹਨਾਂ ਦੀਆਂ ਨਾਕਾਮੀਆਂ ਦੇਖੀਆਂ ਜਾਣ ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਇੱਥੇ ਘਟਨਾਵਾਂ ਵੀ ਵਾਪਰਦੀਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਇੱਥੋਂ ਦੇ ਪ੍ਰਬੰਧਕਾਂ ਨਾਲ ਵੀ ਗੱਲ ਕਰਾਂਗੇ। ਆਓ ਜੀ ਬਾਈ ਜੀ, ਇਹ ਝੂਲਾ ਬਣਾਉਣ ਲੱਗੇ ਹੋ?
हाँ, झूला ये।
ਅੱਛਾ, ਜਿਵੇਂ ਕਿ ਇਹ ਤੁਸੀਂ ਇਹ ਕੱਸ ਰਹੇ ਹੋ, ਅਗਰ ਢਿੱਲਾ ਰਹਿ ਜਾਵੇ ਫਿਰ ਕੀ ਹੋਊ?
नहीं, ये चढ़ जाएगा ना, रोज रोज कसाई होती है इसकी, चलाएंगे कसाई होके फिर।
ਦੁਬਾਰਾ ਕੱਸਿਆ ਜਾਊਗਾ, ਅੱਛਾ ਅੱਛਾ, ਕਿੰਨੇ ਫੁੱਟ ਉੱਚਾ ਇਹ?
70 फुट ऊंचा।
70 ਫੁੱਟ ਝੂਲਾ ਵਾ, ਜਿੱਥੇ ਕਿ ਜਿਹੜਾ ਆਮ ਇਨਸਾਨ ਆ ਉਹਦਾ ਦਿਲ ਹੀ ਦਹਿਲ ਜਾਂਦਾ ਵਾ ਬੈਠ ਕੇ। ਪਰ ਥੋੜੇ ਦਿਨਾਂ ਤੱਕ ਇਹ ਜਿਹੜੇ ਚੱਲਣੇ ਨੇ, ਕੀ ਤੁਹਾਡਾ ਇਹਦੀ ਕੋਈ ਮੇਨਟੇਨੈਂਸ ਦਾ ਤੁਹਾਨੂੰ ਸਰਟੀਫਿਕੇਟ ਮਿਲਿਆ ਵਾ?
हाँ, सब कुछ होता है इसका, वो भी होती है, फिटनेस वगैरह होती है।
ਫਿਟਨੈਸ ਦਾ ਸਰਟੀਫਿਕੇਟ ਤੁਹਾਨੂੰ ਕਦੋਂ ਮਿਲਣਾ?
वो सब कुछ सबको होता है।
ਮਿਲ ਗਿਆ?
हाँ।
ਦਿਖਾ ਸਕਦੇ ਹੋ?
वो मालिक लोग आएंगे, मैनेजर लोग आएंगे, ठेकेदार लोग आएंगे, उनके पास है।
ਅੱਛਾ, ਹਾਂ ਹਾਂ, ਇਹ ਚੈੱਕਅਪ ਕਰਦੇ ਰਹਿੰਦੇ ਹੋ ਇਹਨਾਂ ਦਾ ਤੁਸੀਂ ਰੋਜ਼ਾਨਾ ਕਰਦੇ ਹੋ?
जो ठेकेदार है ना, जो यहाँ के जो ग्राउंड के ठेका लिया हुआ, उनके पास है। हाँ, रोज चलाएंगे, रोज रोज कसाई होती है इसकी।
ਅੱਛਾ, ਰੋਜ਼ ਚੈੱਕ ਕਰਦੇ ਹੋ ਤੁਸੀਂ। ਇਹ ਦੱਸ ਰਹੇ ਨੇ ਵੀ ਅਸੀਂ ਰੋਜ਼ਾਨਾ ਜਿਹੜੇ ਇਹਦੇ ਨਟ ਨੇ ਵੀ ਢਿੱਲੇ ਨਾ ਹੋ ਜਾਣ ਜਦੋਂ ਚੱਲਦੇ ਨੇ, ਅਸੀਂ ਰੋਜ਼ਾਨਾ ਇਹਨਾਂ ਦਾ ਚੈੱਕਅਪ ਕਰਦੇ ਹਾਂ ਤੇ ਜਦੋਂ ਇਹਨਾਂ ਨੂੰ ਫਿਟਨੈਸ ਦਾ ਸਰਟੀਫਿਕੇਟ ਮਿਲ ਗਿਆ ਉਸ ਤੋਂ ਬਾਅਦ ਇਹਨਾਂ ਨੂੰ ਸ਼ੁਰੂ ਕਰਨਾ, ਕਿਉਂਕਿ ਇਹ 70 ਫੁੱਟ ਜਿਹੜੇ ਝੂਲੇ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਜਿਹੜੇ ਝੂਲੇ ਦਿਖਾਏ ਜਾਣ, 70 ਫੁੱਟੇ ਉਹ ਝੂਲੇ ਨੇ ਜਿੱਥੇ ਥੋੜੇ ਦਿਨਾਂ ਤੱਕ ਜਿਹੜੇ ਬੱਚਿਆਂ ਨੇ ਵੀ, ਬਜ਼ੁਰਗਾਂ ਨੇ ਵੀ, ਨੌਜਵਾਨਾਂ ਨੇ ਵੀ ਬੈਠ ਕੇ ਇੱਥੇ ਚੰਡੋਲ ਦੇ ਨਜ਼ਾਰੇ ਲੈਣੇ ਨੇ। ਪਰ ਜੇ ਦੇਖਿਆ ਜਾਵੇ, ਅਸੀਂ ਬਰੀਕੀ ਨਾਲ ਦੇਖਿਆ ਜਾਵੇ, ਜਿਹੜੀ ਇਹਦੀ ਮੇਨਟੇਨੈਂਸ ਆ ਤਾਂ ਉਹ ਬਹੁਤ ਧਿਆਨ ਰੱਖਣਾ ਪੈਂਦਾ ਵਾ, ਜਿਵੇਂ ਕਿ ਜਿਹੜੇ ਨਟ ਕੱਸ ਰਹੇ ਨੇ ਇਹ ਢਿੱਲੇ ਵੀ ਰਹਿ ਸਕਦੇ ਨੇ। ਤੇ ਇਹ ਦੱਸ ਰਹੇ ਨੇ ਵੀ ਅਸੀਂ ਰੋਜ਼ਾਨਾ ਦੀ ਰੋਜ਼ਾਨਾ ਇਹਨਾਂ ਦੀ ਜਿਹੜੀ ਆ ਧਿਆਨ ਕਰਦੇ ਆ ਤੇ ਉਸ ਤੋਂ ਬਾਅਦ ਜਾ ਕੇ ਕਿਤੇ ਦੁਬਾਰਾ ਫਿਰ ਚਲਾਉਂਦੇ ਆ।
ਜਾਣਦਾ ਕਰੋਣ ਕਸ ਤੋਂ ਮੈਨੂੰ ਉੱਤੇ ਆਉਣਾ ਤੈਨੂੰ ਆਉਣਾ ਚਾਹੁੰਦੇ ਨੇ, ਫੜ ਤੈਨੂੰ ਥੱਲੇ ਉੱਤੇ ਲਾਉਣਾ ਚਾਹੁੰਦੇ ਨੇ, ਨਾਮ ਤੇਰਾ ਲੈ ਕੇ ਆਉਣਾ ਆਉਣਾ ਚਾਹੁੰਦੇ ਨੇ। ਮਰਦਾ ਤੇ ਆ ਮੁਸਤਾ ਪੈਰ ਦਿਆ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੂੰਗਾ ਤਾਂ ਮੈਨੂੰ 295 ਤਰੱਕੀ ਹੇਟ ਮਿਲੂਗੀ, ਨਿੱਤ ਕੰਟਰੋਲ ਸਿਗਰਟ ਮਿਲੂਗੀ, ਧਰਮਾਂ ਦੇ ਨਾਮ ਤੇ ਮਿਲੂਗੀ, ਸੱਚ ਬੋਲੂ 295 ਸੇ ਕਰੇਂਗਾ ਤਰੱਕੀ ਹੇਟ ਮਿਲੂਗੀ, ਨਿੱਤ ਕੰਟਰੋਲ ਸਿਗਰਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲ।
ਇਹ ਛੋਟੇ ਛੋਟੇ ਬੱਚੇ ਦੇਖ ਲਓ ਤੁਸੀਂ, ਸਿੱਧੂ ਮੂਸੇਵਾਲੇ ਨੂੰ ਇੰਨਾ ਪਿਆਰ ਕਰਦੇ ਨੇ, ਤਾਂ ਇਹਨਾਂ ਨੇ ਜਿਹੜਾ ਉਹਨਾਂ ਦਾ ਗਾਣਾ ਸੁਣਾਇਆ, ਜਿੱਥੇ ਇਹ ਇੱਥੇ ਛਪਾਰ ਦੇ ਮੇਲੇ ਤੇ ਪ੍ਰਬੰਧਾਂ ਦੇ ਬਾਰੇ ਅਸੀਂ ਆਏ ਸੀ, ਉੱਥੇ ਸਾਨੂੰ ਮਿਲੇ ਨੇ ਤਾਂ ਸਾਨੂੰ ਕਹਿਣ ਲੱਗੇ ਵੀ ਸਾਨੂੰ ਗਾਣਾ ਆਉਂਦਾ, ਸਾਡਾ ਗਾਣਾ ਜ਼ਰੂਰ ਰਿਕਾਰਡ ਕਰੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ nirpakh post, ਮੈਂ ਦਾਰਾ ਕਬੱਦੀ। ਜਿਵੇਂ ਕਿ ਆਪ ਸਭ ਨੂੰ ਪਤਾ, ਜਦੋਂ ਤੋਂ ਭਾਦੋ ਦਾ ਮਹੀਨਾ ਚੜ੍ਹ ਜਾਂਦਾ, ਜਦੋਂ ਤੇ Punjab ਦੇ ਵਿੱਚ ਜਿਹੜੀ ਮੇਲਿਆਂ ਦੀ ਸ਼ੁਰੂਆਤ ਹੋ ਜਾਂਦੀ ਆ, ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਜੋਗੀ ਪੀਰ ਬਾਬਾ ਮਾੜੀ ਦੀ ਜਗ੍ਹਾ ਤੇ ਜਿਹੜੇ ਮੇਲੇ ਲੱਗਣੇ ਸ਼ੁਰੂ ਹੋ ਜਾਂਦੇ ਹਨ। ਇਸ ਟਾਈਮ ਅਸੀਂ ਮੌਜੂਦ ਆ ਪਿੰਡ ਛਪਾਰ ਦੇ ਵਿੱਚ, ਜਿੱਥੇ ਕਿ Punjab ਦਾ ਜਿਹੜਾ ਮਸ਼ਹੂਰ ਮੇਲਾ ਵਾ ਉਹ ਲੱਗਦਾ। ਥੋੜ੍ਹੇ ਦਿਨਾਂ ਤੱਕ ਮੇਲਾ ਲੱਗਣ ਲੱਗ ਜਾਣਾ ਵਾ ਤੇ ਅੱਜ ਅਸੀਂ ਪਹੁੰਚੇ ਆ ਇਸ ਜਗ੍ਹਾ ਦੇ ਉੱਪਰ, ਇਸ ਲਈ ਪਹੁੰਚੇ ਆ ਵੀ ਤੁਹਾਨੂੰ ਅਸੀਂ ਇਹ ਦਿਖਾ ਦਈਏ ਵੀ ਇੱਥੇ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਨੇ ਕਿਹੋ ਜਿਹੀਆਂ ਤਿਆਰੀਆਂ ਨੇ ਤੇ ਕਿਹੋ ਜਿਹੇ ਪ੍ਰਬੰਧ ਨੇ, ਪ੍ਰਸ਼ਾਸਨ ਦੇ ਪ੍ਰਬੰਧ ਤੇ ਜਿਹੜੇ ਹੋਰ ਇੱਥੇ ਪ੍ਰਬੰਧਕ ਕਮੇਟੀ ਆ ਉਹਨਾਂ ਦੇ ਕਿਹੋ ਜਿਹੇ ਪ੍ਰਬੰਧ ਨੇ। ਅਸੀਂ ਮੌਜੂਦ ਆ ਛਪਾਰ ਦੀ ਉਹ ਜਗ੍ਹਾ ਤੇ ਜਿੱਥੇ ਕਿ ਪ੍ਰਸ਼ਾਸਨ ਮੌਜੂਦ ਹੁੰਦਾ ਵਾ। ਸਾਡੇ ਕੋਲ ਬਾਈ ਜੀ ਛਪਾਰ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਗੁਰਦੀਪ ਸਿੰਘ ਜੀ ਬਾਈ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਵੀ ਸਾਰੇ ਇਲਾਕਾ ਨਿਵਾਸੀ ਛਪਾਰ ਨੂੰ ਛਪਾਰ ਵਾਲੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਜੀ। ਇਹ ਮੇਲਾ ਬੜਾ ਕਰਮਾਂ ਭਾਗਾਂ ਵਾਲਾ ਹੋਵੇ ਤੇ ਸਭ ਲਈ ਖੁਸ਼ੀਆਂ ਲਿਆਵੇ ਜੀ।
ਬਾਈ ਜੀ, ਜਿਵੇਂ ਕਿ ਅਸੀਂ ਦੇਖਿਆ ਜਿਹੜਾ ਮੇਲਾ Punjab ਦਾ ਮਸ਼ਹੂਰ ਮੇਲਾ, ਇੱਥੇ Punjab ਦੇ ਵਿੱਚ ਨਹੀਂ ਬਲਕਿ ਦੇਸ਼ ਵਿਦੇਸ਼ ਦੀ ਜਿਹੜੀ ਸੰਗਤ ਆ, ਸ਼ਰਧਾਲੂ ਨੇ ਬਾਬਾ ਜੀ ਦੇ, ਉਹ ਪਹੁੰਚਦੇ ਨੇ। ਉੱਥੇ ਹੀ ਜਿਹੜੇ ਇਲਾਕੇ ਦੇ ਲੋਕ ਨੇ ਉਹ ਪਹੁੰਚੇ। ਜਿਵੇਂ ਕਿ ਅਸੀਂ ਦੇਖਿਆ ਵੀ ਜਿਹੜੇ ਇੱਥੇ ਮੇਲਾ ਬਹੁਤ ਵੱਡੀ ਜਗ੍ਹਾ ਬਾਬਾ ਜੀ ਦੀ, ਇੱਥੇ ਬਹੁਤ ਵੱਡਾ ਮੇਲਾ ਭਰਦਾ ਵਾ, ਉੱਥੇ ਹੀ ਨਾਲ ਹੀ ਜਿਹੜਾ ਲੋਕਾਂ ਦਾ, ਸੰਗਤ ਦਾ, ਸ਼ਰਧਾਲੂਆਂ ਦਾ ਇਕੱਠ ਆ, ਉਹ ਵੀ ਠਾਠਾ ਮਾਰਦਾ ਇਕੱਠ ਹੁੰਦਾ। ਕੀ ਤੁਹਾਡੇ ਉਸ ਸ਼ਰਧਾਲੂਆਂ ਲਈ ਕੀ ਇਹੋ ਜਿਹੇ ਪ੍ਰਬੰਧ ਨੇ ਪ੍ਰਸ਼ਾਸਨ ਦੇ, ਉਹਦੇ ਬਾਰੇ ਦੱਸੋ ਜੀ।
ਸਾਡੇ ਸਾਰੇ Punjab ਤੋਂ ਹੀ ਪੁਲਿਸ ਮੰਗਾਈ ਜਾਂਦੀ ਹੈ ਜੀ। ਦਿਨ ਰਾਤ ਦੇ ਨਾਕਾਬੰਦੀਆਂ ਕੀਤੀਆਂ ਜਾਂਦੀਆਂ ਨੇ, ਗਸ਼ਤਾਂ ਕੀਤੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਬਾਬਾ ਜੀ ਹੈਪੀ ਬਾਬਾ ਛਪਾਰ ਵਾਲਿਆਂ ਨੇ ਜੀ 25 ਕੈਮਰੇ ਲਵਾਏ ਨੇ ਜੀ ਮੰਦਿਰ ਦੇ ਨੇੜੇ, ਜਿਹੜੀ ਕਿ ਹਰ ਇੱਕ ਘਟਨਾ ਨੂੰ ਆਪਦੇ ਵਿੱਚ ਕੈਦ ਕਰਨਗੇ ਤੇ ਉਹਨਾਂ ਦਾ ਕੰਟਰੋਲ ਮੇਰੇ ਮੋਬਾਈਲ 'ਚ ਵੀ ਆ, ਅਸੀਂ ਉਹਨਾਂ ਨੂੰ ਅੱਗੇ ਪਿੱਛੇ ਕਰਕੇ ਦੇਖ ਸਕਦੇ ਹਾਂ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜਿਹੜੇ ਵੱਡੇ ਵੱਡੇ ਇੱਥੇ ਝੂਲੇ ਲੱਗੇ ਨੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਇਹਨਾਂ ਨਾਲ ਤੁਹਾਡਾ ਕਿਵੇਂ ਰਾਬਤਾ ਤਾਂ ਕੀ ਇਹਨਾਂ ਦੇ ਜਿਹੜੇ ਮਸ਼ੀਨਰੀ ਵਗੈਰਾ ਉਹ ਤੁਸੀਂ ਚੈੱਕ ਕੀਤੀ ਹੈ, ਕਿਵੇਂ ਲੱਗਦਾ ਤੁਹਾਨੂੰ?
ਇਹ ਜੀ ਜਿੰਨਾ ਚਿਰ ਇਹ ਲੱਗੇ ਜ਼ਰੂਰ ਨੇ ਜੀ, ਜਿੰਨਾ ਚਿਰ ਇਹਨਾਂ ਨੂੰ ਫਿਟਨੈਸ ਦਾ ਸਰਟੀਫਿਕੇਟ ਨਹੀਂ ਮਿਲਦਾ, ਓਨਾ ਚਿਰ ਅਸੀਂ ਇਹਨਾਂ ਨੂੰ ਸ਼ੁਰੂ ਕਰਨ ਨਹੀਂ ਦੇਣਾ। ਜਿਹਨਾਂ ਕੋਲ ਫਿਟਨੈਸ ਸਰਟੀਫਿਕੇਟ ਹੋਊਗਾ ਐਸਡੀਐਮ ਸਾਹਿਬ ਵੱਲੋਂ ਜਾਂ ਹੋਰ ਕਿ ਜਿਹੜੀ ਅਥਾਰਟੀ ਵੱਲੋਂ, ਉਦੋਂ ਹੀ ਚਲਾਉਣ ਦਿੱਤਾ ਜਾਵੇਗਾ, ਵਰਨਾ ਨਹੀਂ, ਓਨਾ ਚਿਰ ਬੰਦ ਹੀ ਰੱਖਿਆ ਜਾਊਗਾ। ਫਿਟਨੈਸ ਸਰਟੀਫਿਕੇਟ ਤੋਂ ਬਾਅਦ ਹੀ ਇਹਨੂੰ ਚਲਾਉਣ ਦਿੱਤਾ ਜਾਊਗਾ।